ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਸਾਡਾ ਵਲੌਗ ਦਾ ਦਿਨ ਹੈ ਛੇਵਾਂ ਤੇ ਚਾਚੇ ਤੇ ਭਤੀਜੇ ਦੇ ਫਿਟਨੈਸ ਵਲੌਗ ਦਾ ਇਹ ਛੇਵੇਂ ਦਿਨ ਦੇ ਵਿੱਚ ਅੱਜ ਅਸੀਂ ਦੋਵੇਂ ਇਕੱਠਿਆਂ ਐਕਸਰਸਾਈਜ਼ ਕਰਾਂਗੇ। ਤੇ ਆਹ ਦੇਖ ਲਓ ਜੀ, ਐਕਸਰਸਾਈਜ਼ ਦੇ ਨਾਮ ਤੇ ਸਿਰਫ ਇਹ ਜਿਹੜੇ ਇਹ ਛੋਟੇ ਛੋਟੇ ਜਿਹੜੇ ਵਾਨਰ ਸੀ ਨਾ, ਜਿਹੜੀ ਵਾਨਰ ਹੁੰਦੇ ਛੋਟੇ ਛੋਟੇ, ਇਹ ਐਕਸਰਸਾਈਜ਼ ਦੇ ਨਾਮ ਤੇ ਸਿਰਫ ਆਹੀ ਕੁਛ ਕਰਦੇ ਆ, ਇੱਧਰ ਛਾਲਾਂ, ਉੱਧਰ ਛਾਲਾਂ। ਇਹਨਾਂ ਨੂੰ ਕੁਛ ਨਹੀਂ ਸਮਝ ਆਉਂਦਾ। ਇਹਨੂੰ ਕਿੰਨਾ ਵੀ ਕਹਿ ਲਓ ਵੀ ਜੰਪਿੰਗ ਜੈਕਸ ਕਰਨੀ ਆ, ਆਉਂਦਾ ਸਾਰਾ ਕੁਛ ਹੀ ਹੈ, ਪਰ ਕਰਨੇ ਪੁੱਠੇ ਆ। ਹੁਣ ਜਿਹੜੇ ਇਹਨਾਂ ਦੇ ਕੋਚ ਹੁੰਦੇ ਆ ਜਾਂ ਟੀਚਰ ਹੁੰਦੇ ਆ, ਉਹ ਕਿਵੇਂ ਇਹਨਾਂ ਨੂੰ ਕੰਟਰੋਲ ਕਰਦੇ, ਇਹ ਤਾਂ ਰੱਬ ਹੀ ਜਾਣੇ। ਪਰ ਸਾਡੇ ਕੋਲੋਂ ਕੰਟਰੋਲ ਕਰਨਾ ਸੌਖਾ ਕੰਮ ਨਹੀਂ। ਪਰ ਇੰਨੀ ਕੁ ਗੱਲ ਆ ਵੀ ਇਹ ਸਾਡੀ ਗੱਲ ਮੰਨ ਕੇ ਸਾਡੇ ਨਾਲ ਤੁਰ ਪੈਂਦਾ। ਜੇ ਨਾ ਲੈ ਕੇ ਜਾਈਏ ਇਹਨੂੰ, ਜਾਂ ਇਹਨੂੰ ਸੁੱਤੇ ਨੂੰ ਛੱਡ ਜਾਈਏ, ਜਾਂ ਇਹ ਮਨ੍ਹਾ ਕਰੇ ਉੱਠਣ ਤੋਂ, ਤੇ ਫਿਰ ਵੀ ਇਹ ਕਹਿ ਦਿੰਦਾ ਵੀ ਮੈਨੂੰ ਤੁਸੀਂ ਲੈ ਕੇ ਜਾਣਾ ਸੀ, ਭਾਵੇਂ ਧੱਕੇ ਨਾਲ ਲੈ ਕੇ ਜਾਂਦੇ ਮੈਨੂੰ। ਤੇ ਲਓ ਜੀ, ਆਪਣੀ ਐਕਸਰਸਾਈਜ਼ ਅੱਜ ਦੀ ਜਿਹੜੇ ਵਾਰਮ ਅਪ ਦੀ ਉਹ ਚੱਲ ਰਹੀ ਹੈ। ਪਹਿਲਾਂ ਜੰਪਿੰਗ ਕੀਤੀ ਸੀ, ਹੁਣ ਜੰਪਿੰਗ ਜੈਕਸ ਹੈ। ਤੇ ਆਹ ਮੇਰੇ ਅੱਗੇ ਵਾਲਾ ਪਤਾ ਨਹੀਂ ਕੀ ਕਰੀ ਜਾਂਦਾ। ਤੇ ਆਪਣੀ ਲੈਗ ਦੀ ਸਟ੍ਰੈਚਿੰਗ ਹੋ ਰਹੀ ਹੈ ਤੇ ਬਾਈ ਆਪਣਾ ਬੈਠਾ ਵੀਡੀਓ ਬਣਾਈ ਜਾਂਦਾ। ਅੱਜ ਸਾਨੂੰ ਫਾਇਦਾ ਇਹ ਸੀਗਾ ਵੀ ਸਾਡੇ ਕੋਲ ਕੈਮਰਾਮੈਨ ਸੀਗਾ, ਸਾਰਾ ਦਿਨ ਨਹੀਂ ਸੀਗਾ, ਪਰ ਕੁਛ ਟਾਈਮ ਵਾਸਤੇ ਸਾਡੇ ਨਾਲ ਸੀਗਾ। ਤੇ ਅਸੀਂ ਆਹ ਹੁਣ ਕਮਰ ਦੀ ਐਕਸਰਸਾਈਜ਼ ਕਰਦੇ ਹਾਂ। ਪਿਓ ਦਾ ਪੁੱਤ ਇੱਕ ਐਕਸਰਸਾਈਜ਼ ਕਰਨ ਲੱਗਦਾ, 5 ਸੈਕਿੰਡ ਕਰਦਾ ਤੇ ਕਹਿ ਦਿੰਦਾ ਮੈਂ ਥੱਕ ਗਿਆ। ਤੇ ਨਾਲ ਦੀ ਨਾਲ ਜੇ ਉਹਨੂੰ ਕੋਈ ਮਸਤੀ ਕੰਮ ਕਰਨ ਵਾਲਾ ਮਿਲੇ ਤਾਂ ਫਿਰ ਤਿਆਰ ਆ। ਤੇ ਲਓ ਜੀ, ਸਾਡੀ ਰਨਿੰਗ ਸ਼ੁਰੂ ਹੋ ਗਈ ਹੈ। ਤੇ ਅੱਜ ਇਹਨੇ ਰਨਿੰਗ ਜ਼ਿਆਦਾ ਨਹੀਂ ਕੀਤੀ, ਪਤਾ ਨਹੀਂ ਕਿਉਂ, ਬੱਚਿਆਂ ਦਾ ਆਪੋ ਆਪਣਾ ਮੂਡ ਹੁੰਦਾ। ਚਲੋ ਕੋਈ ਗੱਲ ਨਹੀਂ, ਜਿੰਨੀ ਵੀ ਕੀਤੀ ਓਨੀ ਬਹੁਤ ਹੈ, ਕਿਉਂਕਿ ਕੋਚ ਇਹਦੇ ਕਹਿ ਕੇ ਗਏ ਸੀ ਵੀ ਇਹਨੂੰ ਰਨਿੰਗ ਤੇ ਸਟ੍ਰੈਚਿੰਗ, ਬੈਂਡਿੰਗ ਜ਼ਰੂਰ ਕਰਾਉਣੀ ਆ। ਤੇ ਇਹ ਆਪਦੇ ਕੋਚ ਦੀ ਗੱਲ ਮੰਨ ਲੈਂਦਾ ਤੇ ਇਹਨੂੰ ਡਰ ਹੈ ਵੀ ਮੇਰਾ ਕੋਚ ਆ ਕੇ ਮੈਨੂੰ ਕੁਛ ਬੋਲੂਗਾ, ਬਸ ਐਸੇ ਚੱਕਰ 'ਚ ਇਹ ਜਿਹੜੀ ਹੈ ਐਕਸਰਸਾਈਜ਼ ਕਰੀ ਜਾਂਦਾ, ਨਹੀਂ ਤਾਂ ਕੰਮ ਔਖਾ ਹੀ ਸੀਗਾ। ਤੇ ਸਾਡਾ ਕੈਮਰਾਮੈਨ ਵੀ ਅਜੀਬ ਹੀ ਹੈ ਜੀ ਵੈਸੇ। ਚਲੋ, ਤੇ ਆਪਾਂ ਰਨਿੰਗ ਕਰਨ ਤੋਂ ਬਾਅਦ ਅੱਜ ਆਪਾਂ, ਕਿਉਂਕਿ ਇਹਨੇ ਤਾਂ ਕੁਛ ਕਰਨਾ ਨਹੀਂ ਸੀ, ਤੇ ਆਪਾਂ ਆਪਦੇ ਤੇ ਫੋਕਸ ਕੀਤਾ। ਪਹਿਲਾਂ ਆਪਾਂ ਸਿੰਪਲ ਪੁਸ਼ਅਪ ਲਾਏ 100, 20-20 ਦੇ ਆਪਾਂ ਪੰਜ ਸੈੱਟ ਲਾਏ। ਤੇ ਉਸ ਤੋਂ ਬਾਅਦ ਆਪਾਂ ਅੱਜ ਆਪਣੇ ਪੁੱਤਰ ਕੋਲ ਸਿੱਖਿਆ ਜੀ ਹਨੂਮਾਨ ਦੰਡ। ਇਹ ਲਾਇਆ ਤਾਂ ਮੈਂ ਕਈ ਵਾਰੀ ਪਹਿਲਾਂ ਵੀ ਆ, ਪਰ ਇਹਨੂੰ ਕਹਿੰਦੇ ਕੀ ਆ ਇਹ ਨਹੀਂ ਪਤਾ ਸੀ, ਤੇ ਪਰ ਇਹਨੂੰ ਦੇਖ ਕੇ ਪਤਾ ਲੱਗ ਗਿਆ। ਤੇ ਚਲੋ, ਆਪਾਂ 100 ਹਨੂਮਾਨ ਦੰਡ ਲਾਏ ਤੇ ਉਸ ਤੋਂ ਬਾਅਦ ਆਪਣੀਆਂ ਐਬਸ ਦੀਆਂ ਐਕਸਰਸਾਈਜ਼ ਜਿਹੜੀਆਂ ਸੀਗੀਆਂ ਉਹ ਕੀਤੀਆਂ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵੀਡੀਓ ਅਸੀਂ ਤੇਜ਼ ਕਰਤੀ, ਮਜਬੂਰੀ ਆ ਸਾਡੀ, ਕਿਉਂਕਿ ਵਲੌਗ ਬਹੁਤ ਵੱਡਾ ਹੋ ਜਾਣਾ ਤੇ ਫਿਰ ਦੇਖਣ ਵਾਲਾ ਦੇਖਦਾ ਨਹੀਂ, ਪਰ ਸਾਡੇ ਬਣਾਏ ਦਾ ਫਾਇਦਾ ਕੀ? ਇਸ ਕਰਕੇ ਕੋਸ਼ਿਸ਼ ਇਹ ਕਰੀਦੀ ਹੈ ਕਿ ਜਿੰਨੀਆਂ ਵੱਧ ਤੋਂ ਵੱਧ ਚੀਜ਼ਾਂ ਮਤਲਬ ਗਾਗਰ 'ਚ ਸਾਗਰ ਭਰਨ ਵਾਲੀ ਗੱਲ ਆ, ਕੁੱਜੇ 'ਚ ਸਮੁੰਦਰ ਭਰਨ ਵਾਲੀ ਗੱਲ ਆ। ਜਿੰਨੀ ਅਸੀਂ ਕਰ ਸਕੀਏ ਇਕੱਠਾ, ਉਹ ਇਕੱਠਾ ਕਰਨ ਦੀ ਕੋਸ਼ਿਸ਼ ਕਰੀਦੀ ਆ ਆਪਣੇ ਲਿਮਟਿਡ ਟਾਈਮ ਦੇ ਵਿੱਚ। ਤੇ ਇਹ ਵੇਖੋ ਜੀ, ਬਾਂਦਰ ਲਮਕਿਆ ਪਿਆ। ਮੇਰੀ ਐਕਸਰਸਾਈਜ਼ ਇਸ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰ ਲਈ ਆ ਮੈਂ, ਪਰ ਇਹ ਹੁਣ ਦੇਖੋ ਇਹਦੇ 'ਚ ਹਿੰਮਤ ਕਿੱਥੋਂ ਆ ਜਾਂਦੀ ਹੈ। ਊਂ ਇਹਨੂੰ ਕਹਿ ਦੋ ਵੀ ਆਹ ਕਰਨਾ, ਮੈਂ ਨਹੀਂ ਕਰਦਾ, ਕਹਿੰਦਾ ਮੈਂ ਤਾਂ ਥੱਕ ਗਿਆ। ਤੇ ਹੁਣ ਇਹਨੂੰ ਆਹ ਪੁੱਠੇ ਸਿੱਧੇ ਭਾਵੇਂ ਸਾਰਾ ਦਿਨ ਕਰਾਈ ਜਾਓ, ਇਕੱਲੀ ਇਹਦੀ ਗੱਲ ਨਹੀਂ, ਬੱਚੇ ਜਿੰਨੇ ਵੀ ਹੈ, ਪਰ ਗੱਲ ਇਹ ਹੈ ਵੀ ਆਹ ਕੁਛ ਕਰਨਗੇ ਤਾਂ ਹੀ ਤਾਂ ਇਹ ਐਕਟਿਵ ਰਹਿਣਗੇ, ਨਹੀਂ ਤਾਂ ਘਰੇ ਬੈਠੇ ਜਵਾਕਾਂ ਨੇ ਫੋਨ ਹੀ ਦੇਖਣਾ। ਖਾਸ ਕਰਕੇ ਹੁਣ ਕਿਉਂਕਿ ਛੁੱਟੀਆਂ ਚੱਲੀ ਜਾਂਦੀਆਂ ਤਾਂ ਕੰਮ ਵੈਸੇ ਹੀ ਜਵਾਕਾਂ ਦਾ ਔਖਾ ਹੋਇਆ ਪਿਆ। ਪਰ ਵਾਰੀ-ਵਾਰੀ ਅਸੀਂ ਇੱਕੋ ਬੇਨਤੀ ਕਰਦੇ ਹਾਂ, ਸਾਡਾ ਇਹ ਵਲੌਗ ਪਾਉਣ ਦਾ ਇੱਕ ਮਕਸਦ ਇਹੀ ਹੈ ਵੀ ਜਿਹੜੇ ਆਪਣੇ ਬੱਚੇ ਆ ਨਾ, ਅਸੀਂ ਉਹਨਾਂ ਨੂੰ ਐਕਟਿਵ ਕਰੀਏ। ਪਰ ਬੱਚਿਆਂ ਨੇ ਇਕੱਲਿਆਂ ਨੇ ਐਕਟਿਵ ਨਹੀਂ ਹੋਣਾ, ਪਹਿਲਾਂ ਸਾਨੂੰ ਆਪ ਐਕਟਿਵ ਹੋਣਾ ਪੈਣਾ। ਸਾਨੂੰ ਆਪ ਨੂੰ ਨੀਂਦ ਛੱਡ ਕੇ ਤੇ ਸਵੇਰੇ 4 ਵਜੇ, 5 ਵਜੇ, ਜਿੰਨਾ ਅਰਲੀ ਹੋ ਸਕੇ ਅਸੀਂ ਉੱਠ ਸਕਦੇ ਹਾਂ, ਉਸ ਟਾਈਮ ਤੇ ਉੱਠਣਾ ਪੈਣਾ। ਕਿਉਂਕਿ ਜੇ ਅਸੀਂ ਉੱਠਾਂਗੇ ਤਾਂ ਬੱਚੇ ਉੱਠਣਗੇ, ਜੇ ਬੱਚੇ ਉੱਠਣਗੇ ਤੇ ਸਾਡੇ ਨਾਲ ਤੁਰ ਪੈਣਗੇ। ਤੇ ਬੱਚਿਆਂ ਨੂੰ ਅਸੀਂ ਖੁੱਲ੍ਹੇ ਗਰਾਊਂਡਾਂ 'ਚ ਲੈ ਕੇ ਜਾਈਏ। ਤੇ ਇੱਕ ਗੱਲ ਹੋਰ ਆ, ਜੋ ਮਰਜ਼ੀ ਹੋ ਜੇ, ਦੁਨੀਆ ਸਿੱਧੀ ਆ ਟੇਢੀ ਹੋ ਜੇ, ਜਿਵੇਂ ਮਰਜ਼ੀ ਤੁਰਨ ਲੱਗ ਪਏ, ਪੁੱਠੀ ਹੋ ਜੇ, ਪਰ ਆਹ ਜਿਹੜੀ ਮਸਤੀ ਆ ਨਾ, ਆਹ ਰੁਕਣੀ ਨਹੀਂ ਚਾਹੀਦੀ। ਨਜ਼ਾਰਾ ਤਾਂ ਇੱਥੇ ਹੀ ਹੈ।